PB Today channel ਤੇ ਤੁਹਾਡਾ ਸਵਾਗਤ ਹੈ। ਹਲਕਾ ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਵੱਲੋਂ ਬਲਾਕ ਔੜ ਦੇ ਪਿੰਡ ਬਖਲੌਰ, ਗੈਲ ਮਜਾਰੀ, ਮਾਲੋਮਜਾਰਾ, ਸ਼ੇਖੂਪੁਰ, ਲੜੋਆ, ਸੁਕਾਰਾ ਅਤੇ ਰੈਪਾ ਤੋਂ ਇਲਾਵਾ ਹੋਰ ਕਈ ਪਿੰਡਾਂ ਦਾ ਤੂਫਾਨੀ ਦੌਰਾ ਕੀਤਾ ਗਿਆ, ਜਿਸ ਦੌਰਾਨ ਜਿੱਥੇ ਪਿੰਡਾਂ ਦੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ, ਉੱਥੇ ਹੀ ਲੋਕਾਂ ਨੂੰ ਨਸ਼ਿਆਂ ਵਿਰੁੱਧ ਲਾਮਬੰਦ ਕੀਤਾ ਗਿਆ। ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਉਨ੍ਹਾਂ ਕਿਹਾ ਕਿ ਅਗਰ ਨਸ਼ਾ ਤਸਕਰ ਜ਼ਮਾਨਤਾਂ ਤੇ ਜੇਲੋਂ ਬਾਹਰ ਆ ਕੇ ਨਸ਼ਾ ਵੇਚਣੋਂ ਨਾ ਹਟੇ, ਤਾਂ ਉਨ੍ਹਾਂ ਨੂੰ ਉਨ੍ਹਾਂ ਦੀ ਭਾਸ਼ਾ ਵਿੱਚ ਹੀ ਜਵਾਬ ਦਿੱਤਾ ਜਾਵੇਗਾ। ਪਿੰਡ ਬਖਲੌਰ ਵਿਖੇ ਸਰਪੰਚ ਪੁੰਨੂ ਰਾਮ ਤੇ ਰਾਮ ਪ੍ਰਕਾਸ਼ ਚੁੰਬਰ ਅਤੇ ਗਹਿਲ ਮਜਾਰੀ ਵਿਖੇ ਜ਼ਿਲ੍ਹਾ ਕਿਸਾਨ ਸੈੱਲ ਦੇ ਉਪ ਪ੍ਰਧਾਨ ਚਰਨਜੀਤ ਸਿੰਘ ਚੱਜ ਨੇ ਸਾਰੀ ਟੀਮ ਦਾ ਸਵਾਗਤ ਅਤੇ ਧੰਨਵਾਦ ਕੀਤਾ। ਇਸ ਮੌਕੇ ਉਨ੍ਹਾਂ ਨਾਲ ਕੋਆਰਡੀਨੇਟਰ ਸੋਹਣ ਲਾਲ ਟੰਡਾ, ਬੀਡੀਪੀਓ ਆਦੇਸ਼ ਕੁਮਾਰ, ਐਸਐਚਓ ਮਹਿੰਦਰ ਸਿੰਘ ਮੁਕੰਦਪੁਰ, ਬਲਾਕ ਪ੍ਰਧਾਨ ਬਹਾਦਰ ਸਿੰਘ ਥਿਆੜਾ ਅਤੇ ਪਵਨ ਸਿੱਧੂ ਗੁਨਾਚੌਰ, ਪੰਚਾਇਤ ਸੈਕਟਰੀ ਰਾਕੇਸ਼ ਕੁਮਾਰ ਅਤੇ ਕੁਲਦੀਪ ਸਿੰਘ ਤੋਂ ਇਲਾਵਾ ਪਿੰਡਾਂ ਦੇ ਬਹੁਤ ਸਾਰੇ ਪਤਵੰਤੇ ਹਾਜ਼ਰ ਸਨ। ਆਓ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨਾਲ ਕਰੀਏ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਅੰਦਰ ਸ਼ੁਰੂ ਕੀਤਾ, ਇਹਦੇ ਬੜੇ ਸਾਰਥਕ ਨਤੀਜੇ ਆ ਰਹੇ ਨੇ। ਲੋਕਾਂ 'ਚ ਜਾਗਰਤੀ ਵੱਧ ਰਹੀ ਹੈ। ਲੋਕ ਪਿੰਡਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਔਰ ਗੁਆਂਢੀਆਂ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਉਹ ਨਵੇਂ ਤਰੀਕੇ ਦੇ ਨਾਲ ਸੈਂਸਿਟਿਵ ਹੋਏ ਆ। ਔਰ ਮੈਂ ਸਮਝਦਾ ਕਿ ਅੱਜ ਜੇਕਰ ਮੈਂ ਕਿਸੇ ਹੋਰ ਹਲਕੇ ਦੀ ਨਾ ਵੀ ਗੱਲ ਕਰਾਂ, ਮੈਂ ਬੰਗਾ ਹਲਕੇ ਦੀ ਗੱਲ ਕਰਾਂ, ਤੁਸੀਂ ਸਾਡੇ ਪਿੰਡ ਔੜ ਗੁੜੂਪੁਰ ਦੇ ਵਿੱਚ ਕਿੰਨਾ ਰੌਲਾ ਸੀ, ਤੁਸੀਂ ਰੋਜ਼ ਉੱਥੇ ਜਾਂਦੇ ਹੋ। ਅੱਜ ਉੱਥੇ ਇੱਕ ਵੀ ਨਸ਼ਾ ਤਸਕਰ ਤੁਹਾਨੂੰ ਪਿੰਡ 'ਚ ਨਹੀਂ ਮਿਲਦਾ। ਨਸ਼ਾ ਕਰਨ ਵਾਲੇ ਹੋ ਸਕਦੇ ਆ, ਅਸੀਂ ਉਹਨਾਂ ਦਾ ਇਲਾਜ ਕਰਾ ਰਹੇ ਹਾਂ। ਸੋ ਮੈਂ ਸਮਝਦਾ ਕਿ ਜੋ ਇਹ ਮੂਵਮੈਂਟ ਤਾਂ ਕਾਮਯਾਬ ਹੋ ਰਹੀ ਹੈ ਕਿਉਂਕਿ ਲੋਕ ਉੱਠ ਕੇ ਖੜ੍ਹੇ ਹੋ ਗਏ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਹੋਕਾ ਦਿੱਤਾ ਵੀ ਆਓ ਪੰਜਾਬ ਦੇ ਲੋਕੋ, ਉੱਠੋ, ਉੱਠ ਕੇ ਖੜ੍ਹੇ ਹੋਵੋ, ਅਸੀਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਇਸ ਪੰਜਾਬ ਨੂੰ ਨੱਚਦਾ ਖੇਡਦਾ ਪੰਜਾਬ ਬਣਾਉਣਾ। ਔਰ ਲੋਕਾਂ ਨੇ ਜਦੋਂ ਸਾਥ ਦਿੱਤਾ, 3 ਕਰੋੜ ਜਿਹੜੇ ਪੰਜਾਬੀ ਜਦੋਂ ਨਾਲ ਖੜ੍ਹੇ ਹੋ ਗਏ, ਅੱਜ ਪਿੰਡਾਂ ਦੇ ਵਿੱਚ ਨਸ਼ੇ ਨੂੰ ਠੱਲ੍ਹ ਹੈ, ਲੋਕ ਡਰ ਰਹੇ ਨੇ। ਔਰ ਮੈਂ ਸਮਝਦਾ ਕਿ ਜਦੋਂ ਨਸ਼ਾ ਤਸਕਰ ਡਰਨ ਲੱਗ ਜਾਣ, ਫਿਰ ਕਿਸੇ ਵੀ ਜਿਹੜੀ ਨਸ਼ਾ ਸਪਲਾਈ ਉਹ ਬੰਦ ਹੋ ਜਾਏਗੀ।
ਇੱਕ ਡਾਕਟਰ ਸਾਹਿਬ ਹੋਰ ਸੀ, ਆਮ ਤੌਰ ਤੇ ਸ਼ਿਕਾਇਤ ਦੇਖੀ ਗਈ ਆ ਕਿ ਜਿਹੜੇ ਬੱਚੇ ਪੀ ਰਹੇ ਆ, ਨਸ਼ਾ ਪੀ ਰਹੇ ਸੀਗੇ ਜਾਂ ਕਰ ਰਹੇ ਆ, ਉਹਨਾਂ ਨੂੰ ਜ਼ਿਆਦਾਤਰ ਹੀ ਉਹਨਾਂ ਤੇ ਪਰਚੇ ਦਰਜ ਕੀਤੇ ਗਏ, ਕਿ ਉਹਨਾਂ 'ਚ ਸੁਧਾਰ ਹੋਇਆ ਹੈ? ਕੁਝ ਚਿਰ ਪਹਿਲਾਂ ਤੋਂ ਇਹ ਲੋਕਾਂ ਦੇ ਵਿੱਚ ਰੋਸ ਸੀ ਇਸ ਚੀਜ਼ ਦਾ।
ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਉਹਨਾਂ ਤੇ ਨਸ਼ੇ, ਉਹ ਨਾ ਇੱਕ ਗਲਤ ਇਨਫੋਰਮੇਸ਼ਨ ਆ। ਜਦੋਂ ਕਿਸੇ ਬੱਚੇ ਨੂੰ ਅਸੀਂ ਦਾਖਲ ਕਰਾਉਂਦੇ ਹਾਂ, ਉਹ ਪੇਰੈਂਟਸ ਤੋਂ ਇੱਕ ਲੈਂਦੇ ਆ, ਉਹਨੂੰ ਆਥੋਰਾਈਜੇਸ਼ਨ ਲੈਂਦੇ ਆ ਕਿ ਤੁਸੀਂ ਸਾਡੇ ਬੱਚੇ ਦਾ ਇਹ ਵਿੱਚੋਂ ਭੱਜੇ ਨਾ। ਜਿਹੜੇ ਅੰਦਰ ਕੀਤੇ, ਉਹ ਸਾਰੇ ਦੇ ਸਾਰੇ ਉਹ ਨਸ਼ਾ ਤਸਕਰ ਹੀ ਕੀਤੇ ਆ। ਕਹਿੰਦਾ ਜਿਹੜਾ ਬੱਚਾ ਖਾਂਦਾ, ਸਾਡੀ ਐਸਐਚਓ ਸਾਹਿਬ ਨੂੰ ਪੁੱਛ ਲਓ, ਕਿਸੇ ਨੂੰ ਵੀ, ਕਿਸੇ ਅਫਸਰ ਨੂੰ, ਸਾਡੀ ਕਲੀਅਰ ਕੱਟ ਇਹ ਇੰਸਟਰਕਸ਼ਨ ਆ ਵੀ ਵੇਚਣ ਵਾਲੇ ਤੇ ਕੋਈ ਪਰਚਾ ਨਹੀਂ, ਵੇਚਣ ਵਾਲੇ ਤੇ ਪਰਚਾ ਕਰਨਾ, ਜਿਹੜਾ ਖਾਂਦਾ ਉਹਦੇ ਤੇ ਕੋਈ ਪਰਚਾ ਨਹੀਂ, ਤਾਂ ਸਮਝਾ ਕੇ ਬੁਝਾ ਕੇ ਉਹਦਾ ਹਸਪਤਾਲ ਲੈ ਕੇ ਜਾਣਾ, ਉਹਦਾ ਨਸ਼ਾ ਛਡਾਉਣਾ।
ਜਿਸ ਤਰ੍ਹਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਬਹੁਤ ਸਾਰੇ ਸਮਗਲਰ ਨੂੰ ਫੜ ਕੇ ਉਹਨਾਂ ਤੇ ਪਰਚੇ ਦਿੱਤੇ ਜਾ ਰਹੇ ਆ, ਪਰੰਤੂ ਕੁਝ ਕੁ ਜ਼ਮਾਨਤਾਂ ਤੇ ਬਾਹਰ ਆਉਣੇ ਸ਼ੁਰੂ ਹੋ ਗਏ, ਕੁਝ ਆ ਜਾਣਗੇ ਹੋਰ ਮਹੀਨੇ ਤੱਕ, 2 ਮਹੀਨੇ ਤੱਕ ਜਾਂ ਕਿਸੇ ਵੇਲੇ ਵੀ, ਤੇ ਉਹਨਾਂ ਬਾਰੇ ਕੋਈ ਰਣਨੀਤੀ ਹੈ ਵੀ ਉਹ ਆਉਂਦੇ ਆ ਫਿਰ ਨਾ ਉਹ ਕੰਮ ਸ਼ੁਰੂ ਕਰ ਦੇਣ?
ਦੇਖੋ, ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਜਿਹੜਾ ਬੰਦਾ ਜਿਹਨੂੰ ਜਿੰਨੀ ਸਜ਼ਾ ਮਿਲਣੀ ਉਹਨੂੰ ਮਿਲਦੀ ਹੈ। ਜੇਕਰ ਜੱਜ ਸਾਹਿਬਾਨ ਉਹਨਾਂ ਨੂੰ ਜ਼ਮਾਨਤ ਦਿੰਦੇ ਆ, ਪਰ ਜ਼ਮਾਨਤ ਦਾ ਮਤਲਬ ਇਹ ਨਹੀਂ ਕਿ ਅਸੀਂ ਪੰਜਾਬ ਪੁਲਿਸ ਜਾਂ ਪਿੰਡ ਦੇ ਲੋਕ ਜਿਹੜੇ ਨਸ਼ਿਆਂ ਖਿਲਾਫ ਲੜਾਈ ਲੜ ਰਹੇ ਆ ਉਹ ਸੌਂ ਗਏ ਆ। ਜੇਕਰ ਉਹ ਜੇਲ੍ਹਾਂ 'ਚੋਂ ਆ ਕੇ ਫਿਰ ਵੀ ਨਾ ਸੁਧਰੇ, ਫਿਰ ਉਹਨਾਂ ਨੂੰ ਕਹਿੰਦਾ ਉਹ ਸੁਧਾਰਨ ਲਈ ਬਹੁਤ ਤਰੀਕੇ ਆ। ਜੇ ਅੱਜ ਔੜ ਦੇ ਵਿੱਚ ਨਸ਼ਾ ਤਸਕਰ ਦੀ ਪ੍ਰਾਪਰਟੀ ਢਹਿ ਢੇਰੀ ਹੋਈ ਆ, ਉੱਥੇ ਪੀਲਾ ਪੰਜਾ ਚੱਲਿਆ, ਜੇ ਇੱਕ ਨਸ਼ਾ ਤਸਕਰ ਦੀਆਂ ਔੜ ਦੇ ਵਿੱਚ ਉਹਦੀ ਲੱਤਾਂ 'ਚ ਗੋਲੀਆਂ ਵੱਜੀਆਂ, ਤਾਂ ਮੈਂ ਸਮਝਦਾ ਇਹ ਕੋਈ ਆਖਰੀ ਮੌਕਾ ਨਹੀਂ। ਜਦੋਂ ਫਿਰ ਇਹ ਲੋਕ ਜੇ ਇੱਦਾਂ ਦੇ ਕੰਮ ਕਰਨਗੇ ਤਾਂ ਉਹਨਾਂ 'ਤੇ ਉਸੇ ਤਰ੍ਹਾਂ ਵਿਹਾਰ ਕੀਤਾ ਜਾਊਗਾ ਜਿਸ ਤਰ੍ਹਾਂ ਔੜ 'ਚ ਕੀਤਾ ਗਿਆ।
Thank you.
ਅੱਜ ਡਾਕਟਰ ਸੁਖਵਿੰਦਰ ਕੁਮਾਰ ਜੀ ਸੁੱਖੀ, ਐਮਐਲਏ ਹਲਕਾ ਬੰਗਾ ਤੇ ਮੰਤਰੀ ਸਾਹਿਬ ਪਹੁੰਚੇ ਸੀ ਤੇ ਮੈਂ ਇਸ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਉਪਰਾਲਾ ਚੱਕਿਆ ਕੀਤਾ ਵੀ ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਬਣਾਈਆਂ, ਉਹਨਾਂ ਦੀਆਂ ਪ੍ਰਾਪਰਟੀਆਂ ਢਾਹ ਰਹੇ ਆ। ਜਦੋਂ ਇੱਕ ਵਾਰੀ ਪ੍ਰਾਪਰਟੀ ਢਹਿ ਗਈ ਤਾਂ ਅਗਲੇ ਨੂੰ ਪਤਾ ਲੱਗ ਜੂਗਾ ਵੀ ਮੈਂ ਇੰਨੇ ਚਿਰ 'ਚ ਬਣਾਈ ਸੀ ਅਤੇ ਮੇਰਾ ਹੁਣ ਘਰ ਜਿਹੜਾ ਢਹਿ ਢੇਰੀ ਹੋ ਗਿਆ, ਅਤੇ ਉਹ ਮੇਰਾ ਖਿਆਲ ਤਾਂ ਵੀ ਅਗਾਂਹ ਨਹੀਂ ਵੇਚੂਗੇ। ਜੇ ਵੇਚੂਗੇ ਤਾਂ ਦੁਬਾਰਾ ਸਰਕਾਰ ਦੇ ਕੋਲ ਬਥੇਰੇ ਪ੍ਰਬੰਧ ਹੁੰਦੇ ਆ ਅਤੇ ਸਰਕਾਰ ਆਪਣੇ ਹਿਸਾਬ ਨਾਲ ਉਹਨਾਂ ਨੂੰ ਢਾਊਗੀ।